ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੋ ਬਈ, ਚਾਚੇ ਦੇ ਦਰਸ਼ਨ ਹੋਏ ਅੱਜ 3-4 ਦਿਨ ਬਾਅਦ।
ਦੱਖਣ ਚ ਚੜਿਆ ਇੱਧਰ ਨੂੰ।
ਦੱਖਣ ਚੜਿਆ ਆ, ਮੋਟਰ ਦੀ ਆੜ 'ਚ ਬੈਠੇ ਆ ਬਾਈ ਅਸੀਂ।
ਦੱਖਣ ਦੇ ਬੁੱਲੇ ਨਾਲ ਇੱਧਰ ਨੂੰ ਆ ਗਿਆ।
4 ਦਿਨ ਬਾਅਦ ਆਇਆ ਕਿ ਦੱਖਣੇ ਲੈ ਕੇ ਆਇਆ।
ਹਾਂ, ਮੋਟਰ ਦੀ ਆੜ 'ਚ ਬੈਠੇ ਆ ਅਸੀਂ ਤਾਂ, ਮੈਂ ਜਧੂੜੇ ਬਹੁਤ ਆ।
ਮਾਰੂਥਲ ਬਣਿਆ ਪਿਆ ਹੈ।
ਬਾਕੀ ਬਾਈ ਆਪਣੇ ਖੇਤ ਕੋਲ ਪਹੁੰਚ ਗਈ ਪਾਈਪਲਾਈਨ, ਹੁਣ ਬਸ ਕ੍ਰਾਸ ਕਰਨੀ ਆ ਸੜਕ।
ਮੋਟਰ ਨੂੰ ਮੋੜਨੀ ਆ।
ਹਾਂ, ਬਸ ਐਂ ਕ੍ਰਾਸ ਕਰਨੀ ਆ, ਬਰਾਬਰ ਆ ਗਈ ਮੋਟਰ ਦੇ।
ਪਾਣੀ ਕੱਲ ਨੂੰ ਪਜਾ ਦੇਣਾ ਉੱਥੇ।
ਚਲੋ ਚੱਲ ਕਰ ਦੇਣੀ ਉੱਥੇ।
ਹਾਂ।
ਵਾਹ ਕੇ ਠੰਡੀ ਪਾਣੀ ਛੱਡ ਦੇਣਾ ਲੈ।
ਹੁਣ ਖੱਬਲ ਜੱਖ ਹੋਣਾ ਤੇ ਖੱਬਲ ਨਹੀਂ ਜੱਖ ਹੋਇਆ ਜ਼ਿੰਦਗੀ 'ਚ ਇਹਨਾਂ ਦੇ।
ਡੈਡੀ ਕਹਿੰਦਾ ਜਿੱਦਣ 84 ਵਿੱਚ ਜਾਂ ਇੰਦਰਾ ਹੋ ਕੇ ਉਹ ਕਰੀ ਆ, ਮਰੀ ਆ, ਉਹ ਸਾਲ ਧਾਨ ਲਾਏ ਆ ਭਾਈ।
ਹਾਂ। 84 ਚ?
ਹਾਂ।
ਕੈ ਸਾਲ ਹੋ ਗਏ?
ਲਾ ਲਾ ਹੁਣ 16 ਤਾਂ ਉੱਧਰ ਹੋ ਗਏ, 16 ਉੱਧਰ ਹੋ ਗਏ, ਇਹ 25 ਇੱਧਰ ਹੋ ਗਏ।
16, 20, 36।
41 ਸਾਲ ਬਾਅਦ ਬਾਈ ਧਾਨ ਲੱਗਣੇ ਆ।
ਤਾਂ ਹੀ ਸਾਲਾ 41 ਸਾਲ ਬਾਅਦ ਖੱਬਲ ਕਹਿਣਾ, ਖੱਬਲ ਦੀ ਮਿਆਦ ਖਤਮ ਹੋਊਗੀ ਹੁਣ।
ਹਾਂ।
ਨਹੀਂ ਖੱਬਲ ਨਹੀਂ ਤੇ ਜਾਂਦਾ ਉੱਥੇ।
41 ਸਾਲ ਬਾਅਦ ਕਰਕੇ ਧਾਨ ਦੇਖਣੇ ਖੇਤ ਨੇ।
ਹਾਂ, ਵਧੀਆ ਕਰਿਆ, ਕਿਸਮਤ ਖੁੱਲ ਗਈ ਹੁਣ।
ਕਿਸਮਤ ਖੁੱਲ ਗਈ ਖੇਤ ਦੀ।
ਹਾਂ। ਵਧੀਆ।
ਬਾਕੀ
ਦੁਬਾਰਾ ਫਿਰ ਜਵਾਰ ਹੋਣਾ ਖੇਤ ਨਾਲ।
ਹੋਰ।
ਇੱਕ ਲੇਖੇ ਦਾ ਉਹੀ ਹੋਊਗਾ, ਜੀਰੀ ਨਿਕਲਣੀ ਬਹੁਤ ਆ, ਹੁਣ ਕਿਆ ਕਰੀਏ, ਜਿਹੜੇ ਵਧੀਆ ਬੀਜ ਆ ਉਹ ਮਿਲਦੇ ਨਹੀਂ।
ਕਿਆ ਪੱਲੀਆਂ ਪੁੱਲੀਆਂ ਲਾ ਕੇ ਰੱਖਿਓ ਯਾਰ, ਡਬਲ ਛੱਤ ਕਰਨੀ ਪੈ ਜੂਗੀ।
ਜਿਹੜਾ ਹੈ ਤਾਂ ਹੈਗਾ ਏਡਾ, ਹੁਣ ਇਹ ਕਿਆ ਕਰਨੇ ਫਿਰ?
ਜਿਹੜਾ ਮੇਰੀ ਗੱਲ ਸੁਣਾ, ਜਿਹੜੀ ਹੁਣ ਖੇਤ ਮਾ 40 ਸਾਲ ਬਾਅਦ ਜੀਰੀ ਲੱਗਣੀ ਹੈ, ਉਹਦੇ ਝਾੜ ਵਧੀਆ ਦੇਣਾ ਹੀ ਦੇਣਾ।
ਦੇਣਾ ਹੀ ਦੇਣਾ।
ਸਮਝਿਆ ਗੱਲ?
ਜੋ ਮਰਜ਼ੀ ਫਸਲ ਲਾ ਲਾ।
ਜਿਹੜੀ ਮਰਜ਼ੀ ਫਸਲ ਲਾ ਲਾ ਹੁਣ।
ਜਿਹੜੀ ਫਸਲ ਉੱਥੇ ਹੋਈ ਨਹੀਂ ਹੈਗੀ, ਉੱਥੇ ਤਾਂ ਹੋਣੀ ਹੋਣੀ।
ਹੋਣੀ ਹੋਣੀ ਆ ਹੁਣ। ਉਹ ਪਰਾਂ ਹੀ ਪੱਟ ਦੋ ਯਾਰ, ਝੱਲ ਜਾ ਉਹ।
ਕਿਹੜਾ? ਉਹ JCB ਨਾਲ ਕਰੀ ਵੀ ਗੱਲ।
ਇਹਦੇ ਨਾਲ?
ਹਾਂ।
ਕਹਿੰਦਾ ਪੱਟ ਦੂੰਗਾ।
ਹਾਂ।
ਉਹਨੂੰ ਸਾਫ਼ ਕਰਾ ਦਿਓ, ਕੁਛ ਨਾ ਰੱਖੋ ਉੱਥੇ। ਇੰਜਣ ਉਂਜਣ ਚੱਕ ਕੇ ਘਰ ਨੂੰ ਲਿਆਓ।
ਹਾਂ।
ਪੱਖਾ ਲੱਗਿਆ ਰਹਿਣ ਦੋ ਚਾਹੇ।
ਨਾ, ਸਾਰਾ ਕੁਝ ਚੱਕ
ਸਾਰਾ ਹੋਰ ਇੱਥੇ ਨਲਕਾ ਲਵਾਉਣਾ।
ਪਟਾਏ ਦਾ ਫਿਰ।
ਬੈਂਦੜ ਕਰਦਾ ਨਹੀਂ ਸਾਰੀ ਉਹ।
ਇੱਥੇ ਨਲਕਾ ਲਾਉਣਾ?
ਹਾਂ, ਉਹ ਜਿਹੜਾ ਕੂਈ ਆ।
ਠੀਕ ਹੈ। ਗਲਾਸ ਨਾ ਬੰਨ੍ਹਿਓ ਨਾਲ।
ਗਲਾਸ ਬੰਨੂਗੇ।
ਨਾ, ਬੋਤਲ ਲੈ ਆਉਂਗੇ।
ਨਾ, ਸੰਗਲੀ ਲਾ ਕੇ ਨਾ ਬੰਨ੍ਹਿਓ।
ਸੰਗਲੀ ਜੇ ਤੁਹਾਡੇ ਕੋਲ ਪਈ ਹੋਊਗੀ, ਦੇ ਦਿਓ, ਗਲਾਸ ਬੰਨ ਦੂੰਗੇ। ਕੱਲ ਟਰਾਲੇ ਥੱਲੇ ਆਏ ਗਏ ਚਾਰ, ਇੱਕ ਬੰਨ ਦੂੰਗੇ। ਕੱਲ ਚਾਰ ਆ ਗਏ ਥੱਲੇ ਟਰਾਲੇ ਦੇ। ਇੱਕ ਡੋਲੀ ਆ ਗਈ।
ਲੈ ਪੰਤੀ। ਵਾਹ, ਅੱਲਾ ਥੋੜੇ।
ਹੁਣ ਕਿਸੇ ਦੀ ਤਾਂ ਬਲੀ ਦੇਣੀ ਓ ਪੈਣੀ ਸੀ। ਐਡਾ ਕੰਮ ਹੋਇਆ। ਚਲੋ, ਹੁੰਦੇ ਰਹਿਣੇ ਇਹਦਾ ਕੰਮ।
ਉਹ ਨਲਕੇ ਦਾ ਪੰਗਾ ਪਤਾ ਕਿਆ ਏ?
ਨਾ ਗਲਾਸ ਮੇਰੇ ਤੇ ਨਾ ਡੋਲੀ ਮੇਰੀ ਤੀ, ਥੱਲੇ ਅਸੀਂ ਦੇਤੀ ਪਰ।
ਨਲਕੇ ਦਾ ਪੰਗਾ ਐ ਪੈਂਦਾ, ਗਲਾਸ ਨਾ ਨਾਲ ਬੰਨੇ ਬਸ।
ਪੂਰੀ ਨਾ ਗਲਾਸ ਬਹਿੰਦਾ ਆ ਕੇ।
ਜਿੱਥੇ ਤੇ ਦਾਰੂ ਵਾਲਾ ਪਊਆ ਲੈ ਕੇ ਉੱਥੇ
ਟਰਾਲਾ, ਓਏ, ਟਰਾਲਾ।
ਮੇਰੀ ਸੁਣਦੇ ਨਹੀਂ ਗੱਲ।
ਟਰਾਲਾ ਅਰਸ਼ ਵੀ ਨਾ ਦਾ, ਸਾਡਾ ਵਾ ਟਰੈਕਟਰ ਦਾ। ਹਾਂ ਯਾਰ, ਤੇ ਹੁਣ ਦੱਸ।
ਮੈਂ ਇਹ ਕਹਿੰਦਾ ਵੀ ਗਲਾਸ ਨਾਲ ਪੰਗਾ ਪੈਂਦਾ, ਜਿਹੜਾ ਪਊਆ ਲੈ ਕੇ ਆਉਂਦਾ ਠੇਕੇ ਤੇ, ਉਹਨੇ ਉੱਥੇ ਹੀ ਬੈਠਣਾ ਵੀ ਗਲਾਸ ਵੀ ਉੱਥੇ।
ਹਾਂ।
ਵੀ ਉੱਥੇ ਹੀ ਨਾ ਕੇ ਉਹ ਪੀਂਦੇ
ਚੱਲ ਇਹ ਤੇ ਚੱਲ।
ਮੇਲਾ ਰਹਿੰਦਾ।
ਰਾਉਣ ਕਹਿੰਦਾ ਮੇਲਾ ਰਹਿੰਦਾ, ਉੱਥੇ ਹੀ ਪੈ ਜਾਂਦੇ ਆ ਫਿਰ। ਗਰਦਨ ਸੜ ਕੇ।
ਇਹ ਤੇ ਬੜਾ ਪੁੰਨ ਕੋਈ ਨਹੀਂ ਹੈ।
ਕੱਲ ਹੁਣ ਉੱਥੇ ਪਿਆ ਤਾ, ਉੱਥੇ ਮੈਂ ਦੁਪਹਿਰੇ ਨੂੰ ਗਿਆ। ਹਾਂ।
ਚੱਲ ਇੱਥੇ ਪੈ ਜੀ ਕਰੂਗਾ ਸ਼ਾਮਾਂ।
ਠੇਕੇ ਦੇ ਗਾਹਾਂ ਪਾ ਜਾ ਖੇੜੀ ਨੂੰ ਜਾਂਦੇ ਆ।
ਅੱਧਾ ਲੱਤਾਂ ਉਹਦੀਆਂ ਪਈਆਂ ਉੱਪਰ, ਸਿਰ ਪਿਆ ਝਾੜੀਆਂ 'ਚ।
ਹਾਂ, ਉੱਪਰ ਨੂੰ ਲੱਤਾਂ ਚੱਕੀ ਪਿਆ ਤਾ।
ਨਾ ਨਾ, ਆਏਂ ਪਿਆ ਬਗਰਿਆ ਪਿਆ।
ਉੱਪਰ ਨੂੰ ਲੱਤਾਂ ਹੋ ਗਈਆਂ।
ਮੈਂ ਦੱਸ ਹਾਲ ਦੇਖ, ਮੈਂ ਕੋਈ ਗੱਡੀ ਗੁੱਡੀ ਆ ਜਾਵੇ, ਪਹਿਲਾਂ ਚੱਕ ਕੇ ਇਹਨੂੰ ਲਾਕ ਕਰੂਗਾ, ਜੇ ਨਾ ਦੇਖਿਆ ਬੇਖਿਆਲ ਹੋਇਆ, ਮੈਂ ਉੱਪਰ ਲਿਖਾ ਲੈਣੀ ਅਗਲੇ ਨੇ।
ਹੋਰ।
ਹੈ ਕਿ ਨਹੀਂ?
ਚੱਲ ਉਹਨੂੰ ਕਿਹੜੇ ਹਾਏ ਕਹਿਣੀ ਆ।
ਹਾਂ, ਇਹ ਤਾਂ ਨਹੀਂ ਕਹਿਣੀ, ਘਰਦਿਆਂ ਨੇ ਤਾਂ ਹਾਏ ਕਹਿਣੀ ਆ, ਘਰਦਿਆਂ ਨੇ ਤਾਂ ਨੱਠੇ ਭੱਜੇ ਨੇ ਫਿਰਨਾ ਵੀ ਮਿਲ ਜਵੇ ਕੁਛ।
ਪੀਓ ਪਾਓ ਆਪਣਾ, ਟਿਕਾਣੇ 'ਤੇ ਪੈ ਜਾਓ।
ਆਹ ਪੀਤੀ ਆ ਆਪਣੀ, ਨਦੀ 'ਚ ਪੈ ਜਾਓ ਥੱਲੇ ਉਤਰ ਕੇ।
ਹਾਂ, ਬਥੇਰੀ ਨਦੀ ਪਈ ਆ।
ਬਥੇਰੀ ਨਦੀ ਪਈ ਆ, ਬਥੇਰੇ ਦਰਖਤ ਖੜੇ ਆ। ਹਾਂ।
ਚਲੋ
ਵੀ ਸੜਕ ਭਰੇ ਪੈਣਾ ਤੁਸੀਂ।
ਚਾਚੇ, ਹੈਗੀ ਤਾਂ ਨਹੀਂ ਸਲਾਹ ਕੋਈ?
ਕਾਹਦੀ?
10 ਰੁਪਏ ਬਚ ਗਏ, ਕਿੱਲੇ ਦੀ ਲਾਵਾਂ।
ਨਾ, ਅਸੀਂ ਕਿੱਥੇ ਦੱਬਣ, ਸਾਡੇ ਦੱਬੇ ਪਏ ਪਹਿਲਾਂ ਹੀ।
ਦੇਖ
ਉੱਪਰ ਨੂੰ ਪਾ ਦੋ, ਰੱਬ ਵੱਲ ਮੀਂਹ ਪਾ ਦੇ ਕਰੋ ਟਾਈਮ।
ਸਾਡੇ ਪਹਿਲਾਂ ਦੱਬਣੇ ਵਾਲੀ ਸਾਡੇ।
ਉੱਪਰ ਨੂੰ ਪਾ ਦੋ ਸਾਲਾ, ਮੀਂਹ ਪਾ ਦੇ ਕਰੋ ਟਾਈਮ।
10 ਰੁਪਏ ਬਚ ਗਏ।
ਕੋਈ ਹੁੰਦਾ ਬੰਦਾ ਦੇਖ ਲੈ, ਅਨਾਊਂਸਮੈਂਟ ਕਰਾ ਦੇ। 10 ਰੁਪਏ ਬਚ ਗਏ, ਕਿੱਲੇ ਦੇ ਪੈਂਦੇ 12?
10 ਕੇ ਪੈਂਦੇ ਆ।
12 ਪੈਂਦੇ ਹੋਣੇ ਯਾਰ।
ਨਹੀਂ, ਨਹੀਂ।
ਕਿ ਦੱਸੇ
20 ਦੀ ਲੈਂਥ ਆ।
ਪੈਂਦੇ ਹੋਊਗੇ, 12 ਨਹੀਂ ਪੈਂਦੇ, 11 ਪੈਂਦੇ ਹੋਊਗੇ।
ਯਾਰ ਗੱਗੇ, ਚਾਚੇ, 132 ਪੈਪ ਲਿਆਏ ਤੇ ਅਸੀਂ।
ਫਿਰ ਆਪਣੀ ਫਿਰ ਪਿੱਛੇ ਨੂੰ ਵੀ ਤਾਂ ਮੁੜ ਗਏ ਆਪਾਂ।
ਤੁਸੀਂ ਵਿੱਚ ਨੂੰ ਨਹੀਂ ਮੁੜੇ? ਸ਼ਾਰਟਕਟ ਉੱਥੇ ਤਰਸ਼ਾਹ ਜਾਣਾ ਤੇ ਕਿੱਥੇ ਰੱਬੀ ਦੇ ਘਰ, ਉਹਦੇ ਘਰ ਨੂੰ। ਸੁੱਖੇ ਨਾਲ ਦੇ ਘਰ ਕੋਲ ਤੇ ਫੇਰ ਆਏ ਤੁਸੀਂ ਸਿੱਧੇ ਉਹਨਾਂ ਦਾ। ਬਹੁਤ ਫਰਕ ਪੈ ਗਿਆ।
ਕਿੱਲੇ ਡੇਢ ਕਿੱਲੇ ਦਾ ਪੈ ਗਿਆ।
ਹਾਂ, ਬਹੁਤ ਫਰਕ ਪੈ ਗਿਆ।
ਐ ਹੁਣ ਪਹੀ ਨੂੰ ਕੋਈ ਟੱਕ ਨਹੀਂ ਲਾ ਸਕਦਾ ਹੁਣ। ਪਾਣੀ ਨਿਕਲੇ ਕਰੂਗਾ, ਚਾਰ ਘਰਾਂ ਨੂੰ ਬਿਪਤਾ ਪਏਗਾ ਨਹੀਂ, ਪਤਾ ਨਹੀਂ ਕਿਹੜਾ ਲੀਕ ਹੋ ਗਿਆ।
ਇੱਕ ਮਸ਼ੀਨ ਵੀ ਲਿਆਓ ਸਾਂਝੀ, ਹੁਣ ਆਏਂ ਵੀ ਨਹੀਂ ਪਤਾ ਲੱਗਣਾ ਕਿਹਦਾ ਪੈਪ ਲੀਕ ਹੋਇਆ।
ਇੱਧਰ ਆ ਤਿੰਨ ਲਾਈਨਾਂ, ਸਾਡੇ ਵਾਲੀ ਯੂਰੀਓ ਰਹਿ ਗਈ ਪਰ।
ਸਾਡੀ ਤਾਂ ਅਲੱਗ ਆ।
ਤਿੰਨ, ਹਾਂ, ਤਿੰਨ ਹੋ ਗਏ।
ਪਰ ਪਤਾ ਤਾਂ ਲੱਗ ਹੀ ਜਾਂਦਾ ਵੀ ਮੋਟਰ ਚੱਲਦੀ ਆ, ਵੀ ਇਹ ਲੀਕ ਆ।
ਇਹਦੀ ਮੋਟਰ ਚੱਲੀ।
ਉਹ ਪੈਪ ਸਵਾਰਤਾ ਕਿ ਨਹੀਂ ਜਿਹੜਾ ਟੂਟੀ ਵਾਲਾ?
ਇਹ ਤਾਂ ਐ ਕਰੇ ਕਰਨਾ, ਜਿਕਣਾ ਹੁਣ ਸਾਹਿਬ ਜੋ ਉਤਰਨ ਵਾਲੀ ਆ, ਉਹ ਚ ਲਾਲ ਰੰਗ ਸਿੱਟਣਾ ਪਏ ਕਰਨਾ ਵੀ ਦੇ ਦੇ ਕਿਹੜਾ ਪਾਣੀ ਨਿਕਲਦਾ। ਸਾਡੇ ਅਸੀਂ ਕਾਲਾ ਸਿੱਟੇ ਕਰੂੰਗਾ ਮਗਲੈਲ, ਕਾਲਾ ਤੇਲ, ਤਾਂ ਹੀ ਪਤਾ ਲੱਗੇ ਕਰੂਗਾ ਕਿਹੜਾ ਪਾਣੀ ਨਿਕਲਦਾ।
ਉਹ ਤੇਲ ਤਾਂ ਚੱਕ ਲਿਆ ਉੱਥੇ, ਭੈਣ ਡੁੱਲ ਜਾਣਾ ਤੇਲ ਸਾਰਾ ਹੀ ਉਹ।
ਆਹੋ, ਔਰ ਇਹੀ ਕੰਮ ਨੂੰ ਰੱਖਣਾ, ਇੱਥੇ ਲੈ ਕੇ ਰੱਖਦਾ।
ਰੱਖ ਲੈ ਉਹਨੂੰ, ਚੱਕ ਲੈ।
ਇੰਜਣ ਚ ਪਾਉਂਗਾ ਉਹਨੂੰ।
ਬਾਲਟੀ ਵੀ ਰੁੱਧੀ ਪਈ ਐ।
ਯਾਰ, ਉਹ ਵੀ ਪੈਪ ਸਵਾਰ ਲਓ।
ਕਿਹੜਾ? ਅਸੀਂ ਸਵਾਰਨਾ?
ਨਾ, ਉਹਨੂੰ ਕਹੋ। ਉਹ ਤਾਂ ਮਸ਼ੀਨ ਆਈ ਵੀ ਤੀ, ਉਹ ਤੋਂ ਹਿੰਮਤ ਕਰਨੀ ਚਾਹੀਦੀ।
ਹਿੰਮਤ ਦਾ ਉਹ ਕੋਲ ਪੱਟਿਆ ਹੋਇਆ ਤਾਂ ਟੋਆ।
ਉਹ ਤਾਂ ਇਹ ਦੇਖ, ਮਹਿਕਮੇ ਦਾ ਕੰਮ ਹੈ ਭਾਈ, ਇਹ ਤਾਂ ਮਹਿਕਮੇ ਦਾ ਕੰਮ ਆ ਉਹ।
ਮਹਿਕਮੇ ਨੇ ਨਹੀਂ ਆਉਣਾ ਉੱਧਰ ਨੂੰ।
ਕਿਹੜਾ ਟੋਆ?
ਇੱਕ ਘਰ ਨੂੰ ਥੋੜੀ ਮਹਿਕਮੇ ਨੇ ਜਾਣਾ।
ਫਿਰ ਮਾਲਕ ਨੂੰ ਵੀ ਚਾਹੀਦਾ ਫਿਰ ਇਹ। ਉਹ ਤਾਂ ਚੜਾ ਫੇਰ ਬਣ ਜਾਣਾ ਨਹੀਂ। ਹੈ ਕਿ ਨਹੀਂ?
ਹੋਰ।
ਹੁਣ ਤਾਂ ਸ਼ਾਮ ਕੋ ਬੜਾ ਹੋਣਾ, ਹੁਣ ਖੇਤ ਖੂਤ ਪਾਉਣੇ, ਟਰੈਕਟਰ ਚੱਲਦੇ ਰਹਿਣੇ ਆ।
ਹਾਂ।
ਟਰੈਕਟਰਾਂ ਨੇ ਹੁਣ ਕਿੱਥੇ ਛੱਡਣਾ ਉਹ।
ਹੁਣ ਹੀ ਉਖਲੇ ਬਹੁਤ ਬਣ ਗਈਆਂ ਨੇ ਬਾਈ।
ਕਹਿਣਾ ਉਹਨੂੰ ਮੈਂ ਫੋਨ ਕਰ।
ਹੋਰ ਕਿਆ ਕਰਾ ਕੇ ਪਾਸੇ ਕਰ ਹੁਣ।
ਚਾਰ ਸਟੰਟ ਪਏ ਹੋਏ ਪਹੀ ਚ, ਕਹੇ ਮਰੀਜ਼ ਆ ਵਿਚਾਰੀ। ਹੈ ਕਿ ਚਾਰ ਸਟੰਟ ਪਏ ਹੋਏ ਪਹੀ ਚ। ਮਰੀਜ਼ ਆ ਵਿਚਾਰੀ, ਇਹਦੀ ਹੁਣ ਗੌਰ ਰੱਖੋ।
ਅੱਜ ਲੇਟ ਹੋ ਗਏ ਆਉਣੇ ਵਾਲੇ, ਹੈ ਨਾ? ਪਾਈਪਾਂ ਵਾਲੇ।
ਆਉਂਦੇ ਤਾਂ 10 ਵਜੇ ਹੀ ਅੱਗੇ ਵੀ।
ਅੱਛਾ।
ਉਦਣ ਦਾ ਮੈਂ ਫਿਰ ਉਰੀ ਰੱਖ ਲਿਆ ਆਪਣੇ ਕੋਲੇ।
ਠੀਕ।
ਮੈਂ ਕਿਹਾ ਵੀ ਪਹੀ ਦਾ ਕੰਮ ਆ, ਵੀ ਇੱਕ ਦਿਨ ਚ ਨਿਬੇੜ ਕੰਮ। ਹੁਣ ਬਾਈ ਇੱਕ ਦਿਨ ਚ ਪਾਤੇ ਪੈਪ ਸਾਰੇ ਹੀ।
ਨਾ ਨਾ, ਠੀਕ ਹੈ ਯਾਰ। ਕੰਮ ਤਾਂ ਏਦਾਂ ਹੀ ਚਾਹੀਦਾ।
ਆਹੀ ਰਹਿ ਗਿਆ ਬਸ।
ਮਿੱਟੀ ਵੀ ਗੈਲੀ ਗਲੇ ਪਾਈ ਗਈ ਉਹ ਤਾਂ।
ਹਾਂ, ਮਿੱਟੀ ਵੀ।
ਉਰੇ ਤੱਕ ਪਹੁੰਚ ਗਏ ਪੈਪ?
ਹਾਂ, ਆਦੇ ਕੋਲ ਆ ਗਏ ਮੋਟਰ ਤੇ।
ਉਹ ਤਾਂ ਕੱਲ ਉਹੀ ਘੋਲ ਜੀ ਕਰਕੇ ਨਹੀਂ।
ਉਹ ਥੱਕ ਗਏ ਯਾਰ, ਉਹ ਜਮਾਂ ਹੀ ਟੁੱਟ ਗਏ ਉਹ। ਉਹ ਕਹਿੰਦੇ ਪੈਪ ਤਾਂ ਸਾਤੇ ਚਾਹੇ 150 ਪਵਾ ਲਓ, ਪੈਪਾਂ ਦੇ ਨਹੀਂ ਸੀ ਮਰਦੇ।
ਆਹ ਕ੍ਰੋਸਿੰਗ ਮਾਰਦੀ।
ਜਿਹੜੀ ਕ੍ਰੋਸਿੰਗ ਮਾਰਦੀ ਆ।
ਪੈਪ ਆ ਜਾਂਦਾ ਉੱਥੇ ਥੱਲੇ ਨੂੰ ਖੱਡਾ ਕੱਢਣਾ, ਉਹ ਮਾਰਦਾ। ਯਾਰ ਇੱਕ ਗੱਲ ਅੱਗੇ ਦੇਖ ਲੈ, ਕਹੀਆਂ ਨਾਲੇ ਦੱਬ ਦੇ ਦਿੰਦੇ।
ਅੱਜ ਕਿਹੜਾ ਮੈਂ ਕਹਿੰਦਾ ਬੰਦਾ ਤਾਂ ਚੱਲੀ ਗਿਆ ਕੰਮ।
ਲੈ ਸਾਡੇ ਯਾਰ ਰੇਤਿਆਂ ਨੂੰ ਕਹੀਆਂ ਨਾਲੇ ਲੈ ਕਿਤੇ।
ਬੰਦਾ ਉਹੀ ਆ ਕਹੀਆਂ ਵਾਲਾ ਹੀ।
ਹਾਂ, ਉਹੀ ਆ।
ਕਹਿੰਦਾ ਤੁਹਾਡੇ ਪੈਪ ਇਹਨੂੰ ਦੱਬੇ ਹੋਏ ਆ।
ਜਾਂ ਕਹੀਆਂ ਨਾਲ ਦੱਬ ਦਿੰਦੇ।
ਸਾਰੇ ਕਹੀਆਂ ਵਾਲੇ ਦੱਬ ਹੋਏ ਵੇ।
ਹਾਂ, ਕਹੀਆਂ ਦੀ ਆ ਤਾਂ।
ਚਲੋ, ਗਾਹਾਂ ਗਾਹਾਂ ਤਰੱਕੀ ਹੋਈ ਜਾਂਦੀ।
ਤਰੱਕੀ ਹੋਈ ਜਾਂਦੀ ਆ।
ਹੋਰ ਕਿਆ।
ਹੋਰ ਕਿਆ। ਜੇ ਹੁਣ ਮੈਂ ਇਹ 'ਚ ਤੇ ਸੋਲਰ ਵੀ ਲਵਾਉਂਦਾ, ਮੇਰੇ 2.5-3 ਲੱਖ ਰੁਪਏ ਲੱਗੇ ਜਾਣ ਦਾ।
ਉਹਨੇ ਲੋਟ ਆਇਆ ਹਰਿਆ।
ਇਹ ਹੁਣ 2 ਦਿਨ ਅੰਦਰ ਰਹਿ ਜਾਣੀ ਗੱਲ। ਫਣੇ ਅੱਗ ਬੱਤੀ।
ਨਾਲੇ ਆਹ ਮੋਟਰ ਖੜਦੀ ਤੀ।
ਮੋਟਰ ਨਹੀਂ ਦੀ ਪੈਣੀ ਹੈਗੀ ਨਾ।
ਹੈਂ?
ਮੋਟਰ ਪਾਣੀ ਦੀ।
ਮੋਟਰ ਬਹੁਤ ਮਹਿੰਗੀ ਆ ਉਹਦੀ।
ਹਾਂ। ਉਹ
ਆਹ ਤਾਂ ਵਿੱਚੇ ਮੋਟਰ ਮਾਟਰ ਖਰਚਾ ਹੋਣਾ, ਜਿਹੜੀ ਮੋਟਰ ਬਹੁਤ ਮਹਿੰਗੀ ਆ ਇਹਦੀ ਸੋਲਰ।
ਫੇਰ ਉਹਨੇ ਚਾਚੇ ਨੇ ਦੱਸੀ ਜਾਣਾ ਤਾਂ ਅੱਜ ਤਾਂ ਮੀਂਹ ਦੱਸਿਆ ਵਾ, ਅੱਜ ਨਹੀਂ ਤੇਰੀ ਚੱਲਣੀ। ਅੱਜ 60% ਮੀਂਹ ਆ।
ਆ ਸੂਰਜ ਨਹੀਂ ਨਿਕਲਦਾ।
ਫਿਰੀ ਜਾਓ ਰੇੜੇ ਲਈ।
ਯਾਰ ਸੂਰਜ ਦਾ ਨਹੀਂ ਫਰਕ ਪੈਂਦਾ ਇਹਨੂੰ ਇੰਨਾ।
ਹਾਂ।
ਅਸਲੀ ਲਾਈਟ ਹੀ ਇਹਦੇ ਬਲ ਪੈਂਦੀ ਆਪਣੇ ਵਾਲੀ।
ਨਹੀਂ, ਨਹੀਂ, ਸੂਰਜ ਦਾ ਨਹੀਂ ਇੰਨਾ। ਥੋੜਾ ਜਿਹਾ ਹੀ ਨਿਕਲਿਆ ਫੇਰ ਤਾਂ।
ਹਾਂ, ਜਦ ਇਹ ਕੰਮ ਚੱਲ ਪੈਣਾ ਇਹਨੇ।
ਯਾਰ ਇਹ ਸੂਰਜ ਥੋੜੀ ਵੀ ਉੱਪਰ ਤੇ ਚੱਕਣਾ, ਇਹਨਾਂ ਕਿ ਸੂਰਜ ਦੀ ਜਿਹੜੀ ਉਹ ਆਉਂਦੀ ਆ, ਲਾਈਟ ਆਉਂਦੀ ਆ, ਉਹ ਚ ਲੈਣਾ ਉਹਨੇ। ਕਿਰਨਾਂ ਹੁੰਦੀ ਆ ਸੂਰਜ ਦੀਆਂ।
ਚਲੋ ਵਧੀਆ।
ਹੈ ਸਭ ਸੌਦਾ ਵਧੀਆ ਦਾ।
ਪਰ ਐਂ ਜੇ ਬੱਦਲ ਹੋਵੇ ਨਾ, ਫਰਕ ਪੈਂਦਾ ਇਹਨੂੰ।
ਫਰਕ ਤਾਂ ਪੈਣਾ, ਉਹਨੇ ਪਾਣੀ
ਪਰ ਐਂ ਵੀ ਐਂ ਨਹੀਂ ਹੁੰਦਾ ਵੀ ਚਾਰਜ ਨਹੀਂ ਹੁੰਦਾ ਹੈਗਾ। ਹੁੰਦਾ ਘੱਟ ਹੁੰਦਾ।
ਪਾਣੀ ਘੱਟ ਜਾਣਾ।
ਚੱਲ ਮੈਂ ਦੇਖਾਂ।
ਲਾਈਟ ਘੱਟ ਜਾਂਦੀ ਬਸ।
ਉਹ ਮੈਨੂੰ ਉਹ ਤਾਂ ਦੱਸ ਕਿੱਥੇ ਰੱਖਾਂ?
ਕਿਆ ਹੋ, ਰੱਖ ਦੇ, ਆ ਜਾ ਇੱਥੇ ਰੱਖ ਦੇ, ਆ ਜਾ। ਘੋੜ ਕੜਾਪਾ।
ਕਿਹੜਾ ਉਹ ਕੜਾਪਾ?
ਮੈਂ ਦਿਖਾਵਾਂ।
ਉਹਨੂੰ ਗੇਟ ਬਾਹਰ ਦੋ ਲਵਾਇਓ।
ਕਿਹੜੇ ਕਿਹੜੇ?
ਇੱਥੇ ਵਾਲਾ ਅਲੱਗ, ਉੱਥੇ ਵਾਲਾ ਅਲੱਗ ਆ।
ਠੀਕ ਆ ਜੀ।
ਤੇ ਇੱਥੇ ਹੁਣ ਇਹਨੂੰ ਕਿੱਕਣਾ ਲਵਾਉਂਗੇ?
ਸਭ ਕੁਝ ਲੱਗੂਗਾ।
ਖੋਲ ਕੇ ਲੈ ਜਾਓ। ਖੋਲਣੇ ਦੇ ਘਰ।
ਕਿੱਥੇ?
ਜਿਹੜਾ ਹੁਣ ਆਹ ਥੋੜਾ ਆਹ ਪਾਣੀ ਹੈ। ਆਹ ਪਾਣੀ ਮੰਨ ਕੇ ਚੱਲ, ਇੱਕ ਗੇਟ ਵੱਲ ਤਾਂ ਉਰੇ ਲਵਾ ਦਿਓ ਇਹਨੂੰ। ਹਾਂ। ਇਹਨੂੰ ਥੋੜਾ ਹੇਠਾਂ ਲੱਗਣਾ ਉਰੇ।
ਉਹੀ ਤਾਂ ਗੱਲ ਹੈ, ਉੱਪਰ ਚੱਕ ਹੋਣੀ ਆ ਇਹ।
ਡਰਿਪ ਵਧਾ ਦਿਓ ਉੱਪਰ।
ਆਹ ਚੱਕ ਕੇ।
ਹਾਂ।
ਅੱਛਾ।
ਇੱਥੇ ਟੋਟਾ ਪਾ ਦਿਓ, ਇੱਥੇ ਲਿਆਓ ਇਹਨੂੰ। ਹਾਂ। ਤੇ ਗੇਟ ਬਾਹਰ ਹੇਠਾਂ ਲੱਗ ਜਾਣਾ।
ਓਏ ਜਿਹੜੇ ਆ ਕਾਲੇ ਪੈਪ ਹੈ ਵੀ 5 ਇੰਚੀ ਆ। 5 ਇੰਚੀ ਤਾਂ
ਨਹੀਂ, ਥੋੜਾ ਇੱਥੇ ਜਾਂ ਉੱਧਰ ਲਿਆਣਾ ਪਾਣੀ, ਇੱਥੇ ਚੋਈ ਜਾਣਾ ਮਾੜਾ ਮੋਟਾ।
ਹਾਂ, ਇੱਥੇ ਬੰਦ ਕਰਨਾ ਪੈਣਾ, ਇੱਥੇ ਲੋਡ ਬਹੁਤ ਪੈਣਾ।
ਹਾਂ, ਇਹ ਬੰਦ ਕਰ ਦਿਓ।
ਹਜੇ ਉਧਰ ਨੂੰ ਬਿਨਾਂ ਗੇਟ ਪਾਏ ਲਾਏ ਤੇ ਸਰ ਜਾਊਗਾ, ਇੱਧਰ ਲਾਉਣਾ ਪੈਣਾ।
ਗੇਟ ਬਾਹਰ ਲਾਓ ਯਾਰ।
ਲਾ ਦੇਣਾ ਉਰੇ।
ਚਲੋ ਗੇਟ ਬਾਹਰ ਥੱਲੇ ਵਾਲਾ ਲਾਈਨ ਤਾਂ ਬੰਦ ਹੋ ਗਈ।
ਤਾਂ ਜਾਣਾ ਜ਼ੋਰ ਨਾਲ ਉਧਰ ਨੂੰ। ਆ ਗਈ ਪਾਈਪ ਲਾਈਨ ਬਸ।
ਤਾਂ ਆਏ ਗਈ ਹੁਣ ਇੱਥੇ ਤੇ ਐਂ ਕੱਢਣੀ ਹੈ।
ਇੱਥੇ ਤੇ।
ਇੱਥੇ ਲਿਆ ਕੇ ਐਂ ਕੱਢ ਕੇ ਸਿੱਧੀ।
ਸਤਵੀਰ ਤਾਂ ਕਹਿੰਦਾ ਉੱਥੇ ਰਖਾ ਲੈਂਦੇ ਆ, ਮੂਹਰੇ ਲਵਾ ਦਿੰਦੇ ਆ।
ਕਿੱਥੇ?
ਇੱਥੇ ਜੇ। ਆ ਤਾਂ ਭਰ ਦੇਣੀ ਕੋਈ ਇੱਥੇ। ਇੱਥੇ। ਹੋਰ ਮੈਂ ਤਾਂ ਉੱਥੇ ਹੀ ਗਿਆ ਨਾ ਜੜ 'ਚ।
ਇੱਥੇ ਜੇ ਲਵਾ ਲਓ। ਉਹਦਾ ਗੇਟ ਵਾਲਾ ਉੱਥੇ ਲੱਗ ਜਾਣਾ, ਇਹਦਾ ਇੱਥੇ ਲੱਗ ਜਾਣਾ।
ਓ ਸਤਵੀਰ, ਇੱਥੇ ਹੀ ਰੱਖ। ਓ ਸਤਵੀਰ, ਇੱਥੇ ਹੀ ਰੱਖ। ਹਾਂ।
ਇੱਥੇ ਤੇ ਵੱਢ ਕੇ ਇਹਨੂੰ ਜੂੜੀ ਪਾ ਕੇ ਉਹਨੇ ਇੱਥੇ ਗੇਟ ਬਾਹਰ ਕੱਸ ਦੇਣਾ।
ਹਾਂ।
ਖੋਲਣੀ ਸਾਰੀ ਓ ਪੈਣੀ ਆਪਾਂ ਨੂੰ।
ਖੋਲਣੀ ਤੇ ਸਾਰੀ ਓ ਪੈਣੀ ਆ।
ਖੋਲਣੀ ਫੇਰ ਉੱਚੀ ਨਹੀਂ ਕਰਨੀ ਹੈਗੀ, ਖੋਲਣੀ ਤਾਂ ਪੈਣੀ ਆ। ਆ ਉੱਚੀ ਨਹੀਂ ਕਰਨੀ ਹੈਗੀ ਉਰੇ ਤੇ।
ਬਾਕੀ ਚਾਚੇ ਦੇਖ ਤਾਂ, ਇੱਥੇ ਤੇ ਫਿਰ ਇੱਥੇ ਤੱਕ ਪਟਾ ਲੈਂਦੇ। ਹੈਂ? ਇੱਥੇ ਤੱਕ ਪਟਾ ਲੈਣਾ।
ਉਰੇ ਸਹੀ ਪਟਾ ਕੇ ਆਏਂ ਸਿੱਧੀ ਕਰਾ ਲਾ।
ਕਿਆ ਤਿਰਛੀ ਤਾਂ ਪੈਣੀ ਨਹੀਂ ਪਰ ਹੁਣ।
ਆਹ ਇੱਕ ਪੈਪ ਹੋਰ ਪੈਣਾ ਉਰੇ ਸਹੀ। ਇੱਥੇ ਤੇ ਐਂ ਸਿੱਧੀ ਕਰਾ ਲਾ ਐਂ।
ਹੋਰ ਕਿਆ।
ਜੇ ਤਿਰਛੀ ਜਾਂਦੀ, ਤਿਰਛੀ ਵਧੀਆ। ਫਿਰ ਬੈਂਡ ਨਹੀਂ ਪਾਉਣਾ ਪੈਣਾ।
ਹਾਂ, ਇੱਥੇ ਬੈਂਡ ਪੈਣਾ।
ਪੁੱਛ ਲਈ ਉਹਨਾਂ ਨੂੰ।
ਆਹੋ, ਦੱਸੂਗਾ ਹੀ ਕੁਛ।
ਪੁੱਛ ਲਈ ਉਹਨਾਂ ਨੂੰ ਕਿ ਇੱਥੇ ਤੇ ਐਂ ਗਲਾਈ ਦੇ ਦੋ ਐਂ।
ਬਾਕੀ ਜੇਸੀਬੀ ਚਾਚੇ ਉਹ ਪਿੱਛੇ ਤੱਕ।
ਨਹੀਂ ਗਲਾਈ, ਘੱਟ
ਹੈਂ? ਘੱਟ ਆ, ਹਾਂ। ਜਾਂ ਤਾਂ ਪਿੱਛੇ ਦੀ ਮੋੜ ਲੈਂਦੇ ਮਾੜੀ ਮਾੜੀ।
ਇੱਥੇ ਤੇ ਫਿਰ ਪੰਗਾ ਪੈਣਾ ਤਾਂ। ਇੱਥੇ ਤੇ ਇੱਥੇ ਇੰਨੇ ਏਰੀਏ ਨੂੰ ਬੈਂਡ ਦਾ ਫਰਕ ਨਹੀਂ ਪੈਣਾ।
ਪੈਪ ਤਾਂ ਹੈ ਚਾਚੇ ਉਹ। ਹਾਂ।
ਜੇ ਗਾਹਾਂ ਆਉਂਦਾ ਫਿਰ ਭੱਜਣਾ ਦਾ।
ਪੈਪ ਤਾਂ ਉਹ ਉੱਥੇ ਆ ਹਜੇ।
ਬਸ ਫਿਰ ਦੇਖ ਲਿਓ।
ਹਾਂ, ਬਾਕੀ ਉਹ ਪਿੱਛੇ ਤੱਕ ਤਾਂ ਮਿੱਟੀ ਪਾਤੀ। ਆਹੀ ਰਹਿੰਦੀ ਕਿੱਲੇ ਦੀ ਕਰਮਜੀਤ ਦੀ ਸਿਹਤ ਚ।
ਬਸ ਵਧੀਆ ਹੈ।
ਹਨਾ?
ਚੱਲ ਠੀਕ ਆ, ਮੈਂ ਵੀ ਪੱਟਾ ਪਾ ਕੇ ਆਉਣੀ ਆ ਹੁਣ।
ਚੱਲ, ਚੱਲ।
ਹੋਰ ਕਿਆ। ਇੱਥੇ ਵੀ ਲੈ ਜਾਓ ਆਏਂ।
ਬਾਜੀ ਬਸ।
ਬਾਜੀ ਵਾਹ।
ਬੱਲੇ ਬੱਲੇ ਹੋ ਗਈ।
ਅੱਗੇ ਆ ਜਾ ਓਏ।
ਤੂੰ ਚੱਲ।
ਦੱਖਣ ਦੀ ਹਵਾ ਖਾਣੀ ਜੇ, ਆ ਜਾ।
ਤੂੰ ਚੱਲ, ਮੈਂ ਆਇਆ।
ਓਏ।
ਲਓ ਜੀ, ਰਹਿ ਗਈਆਂ ਚਾਰ ਬਾਕਟਾਂ, ਪੈ ਗਈ ਸਾਰੀ ਜੀ ਮਿੱਟੀ। ਆਹ ਰਹਿ ਗਈ ਇੱਥੇ ਤੇ ਹੁਣ ਐ ਜੁਆਇੰਟ ਰਹਿ ਗਿਆ ਇੱਕ। ਆਹ ਹੁਣ ਤਾਂ ਪੱਟੂਗੇ, ਆਹ ਰਾਹ ਚੱਲਦਾ ਹੋ ਜੂਗਾ ਇੱਧਰ ਤੇ। ਸਾਰਾ ਐ ਚੱਲਦਾ ਹੋ ਜੂਗਾ। ਇਹਨੂੰ ਹੁਣ ਪੱਟ ਲੈਣਾ ਬਸ। ਇਹ ਵੀ 2 ਘੰਟੇ ਦਾ ਕੰਮ ਆ, ਪੈਪ ਪਾ ਕੇ ਫੇਰ ਮਿੱਟੀ ਪਾ ਦੇਣੀ। ਚੱਲਦਾ ਕਰ ਦੇਣਾ ਕੰਮ। ਇੰਨਾ ਕੁ ਰਹਿ ਗਿਆ ਤਾਂ ਰਾਤ ਇਹ ਛੱਡ ਗਿਆ ਤਾਂ ਬਾਈ, ਕਹਿੰਦਾ ਕੱਲ੍ਹ ਨੂੰ ਪਾਊਂਗਾ। ਹੁਣ ਕਿਹੜੇ ਕੰਮ ਨਿਬੜਨਾ, ਜਾਂ ਤਾਂ ਫਿਰ ਆਹ ਵੀ ਪੱਟ ਹੋ ਜਾਂਦਾ, ਫਿਰ ਕੰਮ ਨਿਬੜ ਜਾਂਦਾ। ਠੀਕ ਹੈ, ਤਿਰਛਾ ਪੈ ਜਾਊਗਾ ਪੈਪ ਯਾਰ ਉਹਦੇ ਤੇ।
ਘੁਮਾਉਣਾ ਪੈਣਾ ਮਾੜਾ ਜਿਹਾ।
ਮੈਂ ਕਿਹਾ ਯਾਰ, ਉਹ ਤਾਂ ਉੱਥੇ ਦੇਖ।
ਜ਼ੋਰ ਲੱਗੂਗਾ।
ਵੀ ਬਿਨਾਂ ਬੈਂਡ ਦੇ ਜੇ।
ਬਿਨਾਂ ਬੈਂਡ ਦੇ। ਹਲਕਾ ਜਿਹਾ ਮੋੜ ਕੇ ਪੈ ਵੀ ਸਕਦਾ।
ਗਰਮ ਕਰਕੇ ਨਾ।
ਫਿਰ ਬੈਂਡੇ ਪਾ ਲਾ, ਗਰਮ ਨਾ ਕਰੀਂ ਫਿਰ। ਹਾਂ। ਬੈਂਡ ਪਾ ਲਾ ਫਿਰ।
ਚੱਲ ਦੇਖਦੇ ਕਿਆ ਕਹਿੰਦੇ ਉਹ। ਆਏਂ ਤਾਂ ਉਹਨੇ ਉਹ ਜੱਗੇ ਵਾਲਾ ਮੋੜ ਕਿੰਨਾ ਏ? ਉਹ ਦੁਪਹਿਰੇ ਨੂੰ 12-1 ਵਜੇ ਪਾਇਆ, ਉਹ ਨਰਮ ਹੋਏ ਪਏ ਤੇ ਪਏ ਪਏ ਨੇ। ਉਹ ਕਹਿੰਦਾ ਉਹ ਪੈ ਜਾਂਦੀ ਆ, ਬਾਕੀ ਦੇਖਦੇ ਆ। ਉਹ ਉੱਥੇ ਤੇ ਆਏ ਪੈ ਗਈ। ਨਹੀਂ, ਬੈਂਡ ਤਾਂ ਲਿਆਂਦੇ ਹੋਏ ਹੀ ਆ, ਬੈਂਡ ਪਾਏ ਦੇਣਾ। ਨਹੀਂ ਫਿਰ ਇਹਦੇ ਬਰਾਬਰ ਪਟਾ ਕੇ, ਜੇ ਬੈਂਡੇ ਪਾਉਣਾ ਏ ਫਿਰ ਕਾਹਨੂੰ, ਇਹਦੇ ਬਰਾਬਰ ਪਟਾ ਕੇ ਐਂ ਕਰ ਦਿੰਦੇ ਸਿੱਧਾ।
ਬੈਂਡ ਠੀਕ ਹੈ, ਬੈਂਡ ਮੇਰਾ।
ਜੇ ਬੈਂਡ ਪੈਂਦਾ ਬਸ ਫਿਰ। ਬਾਕੀ ਹਵਾ ਹੀ ਬਹੁਤ ਚੱਲਦੀ ਦੱਖਣ ਦੇ, ਤਾਂ ਜੀ ਇੱਧਰ ਕਣ ਚੜਿਆ ਪਿਆ।
ਪੰਜਾਬ ਉੱਪਰ ਆ ਰਹੀ ਆ।
ਟਿੱਕੀ ਨਹੀਂ, ਟਿੱਕੀ ਨਿਸ਼ਾਨੀ ਲਾ ਦੇਣੀ ਆ ਸੈਂਟਰ ਜਗ੍ਹਾ ਤੇ।
ਚਲੋ ਬਾਈ, ਪੈਪ ਆਪਣਾ ਆ ਗਿਆ 12 ਕਿੱਲੇ ਵਾਲਾ ਆ ਗਿਆ। ਆਪਣਾ ਤਾਂ ਕਿੱਲੇ ਹੀ ਆ, ਉਹ ਲਾਮ 12 ਕਿੱਲਿਆਂ ਦੀ। ਇੱਥੇ ਨਿਸ਼ਾਨੀ ਲਾ ਕੋਈ, ਫਿਰ ਉਹ ਹਿਸਾਬ ਨਾਲ ਚੱਲਣਾ ਕੰਮ।
ਉੱਥੇ ਬਲੇਡ ਪਏ ਨੇ ਉੱਤੇ ਵੇ।
ਇੱਥੇ ਹੀ ਪਏ ਹੋਣੇ, ਕਿੱਥੇ ਗਏ? ਕਹੀ ਨਾਲ ਵੀ ਨੀ ਲੱਗਣੀ ਆ ਨਾ। ਮਿਣੇ ਲਈਏ ਫਿਰ ਕਿੰਨੀ ਆ?
ਹਾਂ, ਚੱਕ ਦੇ, ਚੱਕ ਦੇ ਨਾ।
ਨਿਸ਼ਾਨੀ ਲਾਤੀ। ਹੈਂ? ਉਰੇ ਟੀ ਪਾਉਣੀ ਕਰਨਾ।
ਉਰੇ ਇੱਕਣਾ ਪਾਉਂਗੇ।
ਜੋੜ ਦੋ ਲਾਉਂਗਾ ਤੂੰ।
ਕਿੱਕਣਾ ਬਈ?
ਇੱਕ ਤਾਂ ਉਰੇ ਹੋ ਗਿਆ ਹੇਠਾਂ ਨੂੰ ਜੋੜ।
ਹਾਂ, ਇੱਕ ਆ ਏ।
ਇੱਧਰ ਵੀ ਹੋਊਗਾ, ਫਿਰ ਕਲੋਜ਼ ਹੋਊਗਾ।
ਕਿਆ? ਇਹ ਇੱਕਣਾ ਹੀ ਲਾ ਕੇ ਇਹ ਥੋੜੀ ਜਿਹੀ ਉੱਪਰ ਚੱਕ ਲੈਣੀ।
ਨਾ, ਕਲੋਜ਼ ਤਾਂ ਇੱਧਰ ਤੇ ਵੀ ਹੋਊਗਾ ਹੀ ਫਿਰ।
ਗੇਟ ਬਾਹਰ ਥੱਲੇ ਲਾਉਣੇ ਦੋਹਾਂ ਨੂੰ।
ਇੱਧਰ ਵੀ ਲੱਗੂ ਗੇਟ ਬਾਲ ਤਾਂ।
ਥੱਲੇ ਲਾ ਦੇਣੇ ਦੋਹੇ।
ਅੱਛਾ, ਲਾਈਨਾਂ ਭੁਲਾ।
ਹਾਂ, ਆ ਸਿੱਧੀ ਚੱਲੂਗੀ।
ਦੋ ਲਾਈਨਾਂ ਪੈ ਗਈਆਂ, ਠੀਕ ਆ। ਆਹ ਲਾਈਨ ਦੂਈ ਆ, ਉਹ ਦੂਈ ਆ। ਦੋਹਾਂ ਪਰ ਜੋੜ ਪਾ ਲੈਣਾ।
ਹਾਂ।
ਜਿਹੜੀ ਚਲਾਉਣੀ ਚਲਾ ਲਓ।
ਹੋਰ, ਹੋਰ। ਇੱਥੇ ਤੇ ਮੋੜੂਗੇ ਲੱਗੇ। ਇਹਨੂੰ ਸੈਂਟਰ ਚੋਂ ਬਣਾ ਲੈਣਾ ਹੁਣ।
ਨਿਸ਼ਾਨੇ ਲਾ ਲਾ ਹੁਣ। ਹੈਂ? ਦੋ ਨਿਸ਼ਾਨੇ ਲਾ, ਉਹਨੂੰ ਦੱਸ ਵੀ ਇਹਦੇ ਅੰਦਰ ਅੰਦਰ ਪੈਪ ਹੈ। ਦੋ ਨਿਸ਼ਾਨੇ ਲਾ ਵੀ ਇਹਦੇ ਵਿੱਚ ਵਿੱਚ ਟੀ ਆਉਣੀ ਚਾਹੀਦੀ ਹੈ ਸੈਂਟਰ।
ਆ ਲਾਤੀ ਥੱਲੇ ਬਸ।
ਹਾਂ, ਬਸ ਤਿੰਨ ਨਿਸ਼ਾਨੇ ਨਾ ਲਾ, ਦੋ ਹੀ ਲਾ।
ਜਿੰਨਾ ਪੈਪ ਚੌੜਾ।
ਜਿੰਨਾ ਪੈਪ ਚੌੜਾ ਵੀ ਆ, ਪੈਪ ਦੇ ਵਿੱਚ ਆਉਣੀ ਚਾਹੀਦੀ ਟੀ ਦੇ।
ਬਸ ਫਿਰ ਇਹ ਗੱਬੇ ਤੇ ਵੱਢ ਦੇਣੀ।
ਹਾਂ।
ਛੁੱਟੀ।
ਛੁੱਟੀ ਖੋਲ ਦੇਣੀ ਬਸ ਹੁਣ।